5, 5:30 ਹੋ ਗਏ ਆ, ਅਜੇ ਤੱਕ ਮੰਮੀ ਹੁਣੀ ਆਏ ਨਹੀਂ ਆ। ਇਦਾਂ ਕਰਦਾ ਵਾਂ, ਫੋਨ ਕਰਦਾ ਵਾਂ, ਪਤਾ ਨਹੀਂ ਕੀ ਕਰੀ ਜਾਣ ਡੇ ਉੱਥੇ। ਇੱਕ ਫੋਨ ਕਿਹੜਾ ਚੁੱਕਣਾ ਹੁੰਦਾ, ਫੋਨ ਨਹੀਂ ਚੁੱਕਦੇ ਕਿਤੇ। ਲੈ, ਫੋਨ ਨਹੀਂ ਚੁੱਕਿਆ। ਸੰਦੀਪ ਨੂੰ ਆਵਾਜ਼ ਮਾਰਦਾ। ਸੰਦੀਪ, ਸੰਦੀਪ, ਗੱਲ ਸੁਣੀ।
ਆ ਗਈ। ਆਵਾਜ਼ਾਂ ਮਾਰਨ ਡੇ, ਕੀ ਗੱਲ ਹੋਈ ਆ?
ਆਵਾਜ਼ਾਂ ਕਾਹਦੀਆਂ ਮਾਰਨੀਆਂ, 5:30 ਹੋ ਗਏ ਆ, ਅਜੇ ਤੱਕ ਮੰਮੀ ਆਏ ਨਹੀਂ ਆ।
ਮੈਂ ਵੀ ਤੁਹਾਨੂੰ ਉਹੀ ਕਹਿਣ ਲੱਗੀ ਸੀ ਕਿ ਨਾ ਕੋਈ ਫੋਨ ਹੀ ਕੀਤਾ ਵਾ।
ਉਹ ਫੋਨ ਕੀਤਾ ਮੈਂ, ਚੁੱਕਣ ਵੀ ਨਹੀਂ ਡੇ।
ਪਹਿਲਾਂ ਇੱਥੋਂ ਜਾਣ ਲੱਗਿਆ ਵੀ ਨਹੀਂ ਪੁੱਛਿਆ, ਹੁਣ ਜਾ ਕੇ ਫੋਨ ਵੀ ਨਹੀਂ ਕੀਤਾ।
ਉਹ ਤਮਾਸ਼ਾ ਲਾਇਆ ਹੀ ਆ, ਉੱਥੇ ਹੀ ਪੁੱਛਦੇ ਹੋਣੇ ਆ ਉਹ ਕਿ ਦਲਜੀਤ ਕਿਉਂ ਨਹੀਂ ਆਇਆ ਨਾਲ।
ਏਦਾਂ ਕਰਾਂ, ਪਰਮੀਤ ਦੀਦੀ ਨੂੰ ਨਾ ਫੋਨ ਕਰਾਂ?
ਕਰ ਪੁੱਛ ਤੇ ਸਹੀ ਭਲਾ, ਉਹ ਤਾਂ ਚੁੱਕਦੇ ਨਹੀਂ ਆ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਹੈਲੋ, ਸਤਿ ਸ਼੍ਰੀ ਅਕਾਲ ਸੰਦੀਪ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ, ਤੁਸੀਂ ਸੁਣਾਓ?
ਤੇ ਦੀਦੀ ਆਏ ਨਹੀਂ ਅਜੇ ਤੁਸੀਂ?
ਆਪਾਂ ਆ ਗਏ ਸੀ ਸੰਦੀਪ।
ਤੇ ਮੰਮੀ ਨਹੀਂ ਆਏ?
ਮੰਮੀ ਨੇ ਫਿਰ ਜੋਤ ਨੇ ਰੱਖ ਲਿਆ ਸੀ, ਉਹ ਕਹਿਣ ਡਈ ਕਿ ਰੁਕ ਜਾਓ ਇੱਕ ਦਿਨ।
ਅੱਛਾ ਅੱਛਾ, ਨਾ ਫੋਨ ਕਰਕੇ ਦੱਸਿਆ ਮੰਮੀ ਨੇ।
ਤੇ ਦੱਸਣ ਦਾ ਕੀ ਟਾਈਮ ਲੱਗਣਾ, ਮੈਂ ਕਿਹਾ ਜਾ ਕੇ ਦੱਸ ਦਾਂਗੀ ਮੈਂ ਆਪੇ ਹੀ।
ਚਲ ਤੁਸੀਂ ਇਦਾਂ ਕਰੋ, ਘਰ ਨੂੰ ਆਇਓ, 2 ਕੁ ਮਿੰਟ ਕੰਮ ਆ ਥੋੜਾ ਜਿਹਾ ਮੈਨੂੰ।
ਗੱਲ ਹੋਈ ਕੋਈ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ, ਤੁਸੀਂ ਘਰ ਆਇਓ ਛੇਤੀ।
ਹਾਂਜੀ, ਹਾਂ, ਕੋਈ ਨੀ, ਮੈਂ ਆਉਂਦੀ।
ਚਲੋ ਠੀਕ ਆ।
ਹਾਂ ਠੀਕ ਹੈ ਸੰਦੀਪ।
ਵੇਖ ਲਓ ਮੰਮੀ ਦਾ ਹਾਲ, ਮੰਮੀ ਉੱਥੇ ਰਹਿ ਪਏ ਆ।
ਤੇ ਉੱਥੇ ਰਹਿ ਕੇ ਕੀ ਕਰਨਾ ਸੀ, ਦੱਸ ਭਲਾ?
ਤੇ ਕਮ ਸੇ ਕਮ ਫੋਨ ਕਰਕੇ ਤੇ ਦੱਸ ਦਿੰਦੇ, ਘਰ ਦਾ ਕੰਮ ਕਿੰਨੇ ਕਰਨਾ ਸੀ?
ਫੋਨ ਚੁੱਕਣ ਵੀ ਨਹੀਂ ਡੇ, ਜੋ ਉਹਦਾ ਫਰਜ਼ ਬਣਦਾ ਨਾ, ਉਹ ਫੋਨ ਕਰ ਦਿੰਦੀ।
ਉਹਨੂੰ ਕੀ ਲੋੜ ਵਾ? ਹੁਣ ਆਉਂਦੇ ਆ ਨਾ ਦੀਦੀ, ਕੋਈ ਗੱਲ ਨਹੀਂ, ਮੈਂ ਗੱਲ ਕਰਦੀ ਨਾ ਇਹਨਾਂ ਨਾਲ।
ਉਹ ਦੀਦੀ ਨਾਲ ਕਾਹਦੀ ਗੱਲ ਕਰਨੀ ਹੈ? ਤੇ ਮੰਮੀ ਨੂੰ ਆਪ ਚਾਹੀਦਾ ਸੀ ਨਾ ਕਿ ਫੋਨ ਕਰਕੇ ਦੱਸਾਂ ਕਰੀ ਘਰ।
ਕੋਈ ਗੱਲ ਨਹੀਂ, ਆਉਂਦੇ ਆ ਨਾ ਦੀਦੀ, ਮੈਂ ਗੱਲ ਕਰਦੀ ਨਾ ਉਹਨਾਂ ਨਾਲ ਤੇ ਬਾਹਰੇ ਮਿਲ ਲੈਣੀ ਉਹਨਾਂ ਨੂੰ, ਫਿਰ ਤੁਹਾਨੂੰ ਮੈਂ ਦੱਸਦੀ ਆ ਕੀ ਕਹਿੰਦੇ ਆ।
ਪੁੱਛ ਕੇ ਦੱਸੀ ਭਲਾ ਕੀ ਕਹਿੰਦੇ ਆ। ਦੱਸ, ਇਹ ਕੰਮ ਚੰਗਾ ਵਾ ਮਾਤਾ ਲਈ? ਤੂੰ ਫੋਨ ਕਰਕੇ ਦੱਸ ਦੇ ਉਹਨੂੰ ਇੱਕ ਵਾਰੀ, ਫੇਰ ਕਹਿਣਾ ਸੰਦੀਪ ਬੋਲਦੀ ਆ। ਸੰਦੀਪ ਨੇ ਤਾਂ ਬੋਲਣਾ ਹੀ ਆ, ਨਾ ਉਹਨੂੰ ਪੁੱਛਣਾ ਤੇ ਨਾ ਦੱਸਣਾ।
ਸੰਦੀਪ।
ਦੀਦੀ ਆ ਗਏ ਲੱਗਦਾ। ਆ ਜਾਓ ਦੀਦੀ, ਇੱਥੇ ਅੰਦਰ ਹੀ ਆ ਜਾਓ।
ਅੱਛਾ ਅੱਛਾ।
ਆ ਜਾਓ ਦੀਦੀ।
ਦੀਦੀ, ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਆ ਗਏ ਤੇ ਮੰਮੀ ਕਿਉਂ ਨਹੀਂ ਆਏ?
ਆਉਣਾ ਕੀ ਸੰਦੀਪ, ਜੋਤ ਡਈ ਜ਼ੋਰ ਪਾਉਣ, ਕਹਿਣ ਡਈ ਮੈਂ ਤੁਸੀਂ ਠੀਕ ਨਹੀਂ ਲੱਗਣ ਡੇ ਤੇ ਤੁਸੀਂ ਰੁਕ ਜਾਓ, ਮੈਂ ਟੈਸਟ ਕਰਵਾ ਦਾਂਗੀ ਤੁਹਾਡੇ।
ਅੱਛਾ ਦੀਦੀ, ਟੈਸਟ ਕਰਵਾਉਣ ਵਾਸਤੇ ਮੰਮੀ ਉੱਥੇ ਰਹੇ ਆ। ਕੀ ਗੱਲ, ਅਸੀਂ ਨਹੀਂ ਕਰਵਾ ਸਕਦੇ ਟੈਸਟ? ਸਾਡੀ ਨਾਲੇ ਉੱਥੇ ਬੇਇੱਜ਼ਤੀ ਕਰਵਾਉਣ ਦੇ ਹੋਣੇ ਆ।
ਬੇਇੱਜ਼ਤੀ ਕਾਹਦੀ ਆ? ਤਾਈ ਜੀ ਤੇ ਮੰਨਣ ਨਹੀਂ ਡੇ ਉੱਥੇ ਰਹਿਣ ਵੱਲੋਂ।
ਉਹ ਸੋਚਦੇ ਹੋਣੇ ਆ ਕਿ ਕੀ ਗੱਲ, ਇਹਦੇ ਨੌ ਪੁੱਤ ਨਹੀਂ ਚੰਗੇ ਹੈਗੇ ਸੀ, ਉਹ ਨਹੀਂ ਟੈਸਟ ਕਰਵਾ ਸਕਦੇ? ਸੱਸ ਉਹਦੀ ਨੇ 20-20 ਗੱਲਾਂ ਕਰਨੀਆਂ ਸਾਨੂੰ।
ਫਿਰ ਕੀ ਹੋਇਆ ਸੰਦੀਪ ਜੀ ਉੱਥੇ ਰਹਿ ਪਏ ਆ ਤੇ? ਤੈਨੂੰ ਵੀ ਪਤਾ ਕਿ ਦਲਜੀਤ ਦਾ ਕਿੰਨਾ ਕੁ ਟਾਈਮ ਲੱਗਣ ਡਿਆ ਜਾਣ ਦਾ।
ਚਲੋ ਦੀਦੀ, ਘਰਾਂ 'ਚ ਵਾਧੇ ਘਾਟੇ ਹੋ ਹੀ ਜਾਂਦੇ ਆ।
ਉਹ ਤਾਂ ਕੋਈ ਗੱਲ ਨਹੀਂ, ਤੇ ਜੇ ਜੋਤ ਨੇ ਰੱਖ ਹੀ ਲਿਆ ਵਾ ਤੇ ਟੈਸਟ ਕਰਾ ਦੂਗੀ ਤੇ ਫਿਰ ਕੋਈ ਗੱਲ ਨਹੀਂ।
ਇਹਦੇ ਵਿੱਚ ਬੇਇੱਜ਼ਤੀ ਸਾਡੀ ਆ, ਉਹਨਾਂ ਦਾ ਕੀ ਜਾਣਾ ਵਾ?
ਕੋਈ ਬੇਇੱਜ਼ਤੀ ਨਹੀਂ। ਜੋਬਨ ਨਾਲੇ ਕਹਿਣ ਡਿਆ ਸੀ ਕਿ ਮੈਂ ਨਾਲ ਜਾ ਕੇ ਤੇ ਟੈਸਟ ਕਰਵਾ ਦਾਂਗਾ।
ਤੁਸੀਂ ਤੇ ਚਲੋ ਇੱਕ ਵਾਰੀ ਹੋ ਆਏ, ਅਸੀਂ ਤੇ ਉੱਥੇ ਬਾਰ-ਬਾਰ ਜਾਣਾ ਤੇ ਸਾਡੀ ਬੇਇੱਜ਼ਤੀ ਹੋਣੀ ਕਿ ਨਹੀਂ ਹੋਣੀ? ਤੁਸੀਂ ਵੀ ਸਿਆਣੇ ਆ।
ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਕਹਿੰਦਾ ਤੁਹਾਨੂੰ।
ਤੁਹਾਨੂੰ ਇਹ ਗੱਲ ਦਾ ਨਹੀਂ ਨਾ ਪਤਾ ਦੀਦੀ, ਤੁਸੀਂ ਤੇ ਆਪਣੇ ਘਰ ਜਾ ਕੇ ਬਹਿ ਜਾਣਾ, ਬੇਇੱਜ਼ਤੀ ਤਾਂ ਸਾਡੀ ਹੋਣ ਦੀ ਨਾ ਉੱਥੇ।
ਸੰਦੀਪ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਹੈ? ਘਰ ਸੱਦ ਕੇ ਤੂੰ ਮੇਰੀ ਬੇਇੱਜ਼ਤੀ ਕਰਦੀ ਹੈ। ਇਹ ਗੱਲਾਂ ਤਾਂ ਤੂੰ ਫੋਨ ਤੇ ਵੀ ਦੱਸ ਸਕਦੀ ਸੀ।
ਦੀਦੀ, ਬੇਇੱਜ਼ਤੀ ਕਾਹਦੀ ਇਹਦੇ ਵਿੱਚ? ਸਾਡੀ ਨਹੀਂ ਉੱਥੇ ਹੋਣ ਦੀ?
ਤੇ ਹੁਣ ਜੇ ਜੋਤ ਇੰਨਾ ਕਹਿਣ ਡਈ ਸੀ, ਜੇ ਛੱਡ ਹੀ ਆਏ ਤਾਂ ਫਿਰ ਕੀ ਹੋ ਗਿਆ?
ਤੇ ਤੁਸੀਂ ਸਮਝਾ ਦਿੰਦੇ, ਤੁਸੀਂ ਸਿਆਣੇ ਸੀ, ਕਿ ਚੱਲ ਕੋਈ ਗੱਲ ਨਹੀਂ, ਆਪੇ ਦਲਜੀਤ ਦਵਾਈ ਦਵਾ ਦੂਗਾ।
ਕੋਈ ਗੱਲ ਨਹੀਂ, ਤੁਸੀਂ ਫੋਨ ਤੇ ਗੱਲ ਕਰ ਲਓ, ਕਰ ਲਓ ਜੋਤ ਨੂੰ ਫੋਨ ਵੀ ਤੁਸੀਂ ਟੈਸਟ ਨਾ ਕਰਾਇਆ, ਆਪਾਂ ਕਰਾ ਲਾਂਗੇ।
ਨਾ ਮੰਮੀ ਨੇ ਫੋਨ ਕਰਕੇ ਦੱਸਿਆ ਸਾਨੂੰ।
ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਕਰ ਲਿਓ ਗੱਲ ਆਪੇ ਹੀ।
ਇੱਕ ਮੰਮੀ ਵੀ ਉਦਾਂ ਦੇ ਰਹਿ ਪਏ ਆ। ਨਹੀਂ, ਕਮ ਸੇ ਕਮ ਫੋਨ ਤੇ ਕਰ ਦਿੰਦੇ ਸਾਨੂੰ ਕਿ ਚੱਲ ਮੈਂ ਰਹਿਣਾ ਵਾ। ਕਿੱਡੀ ਬੇਇੱਜ਼ਤੀ ਕਰਨ ਦੇ ਹੋਣਗੇ ਉੱਥੇ, ਸੱਸ ਉਹਦੀ ਉਦਾਂ ਦੀ ਹੈਗੀ ਆ। ਇਦਾਂ ਕਰਦੀ ਆ, ਇਹਨਾਂ ਨੂੰ ਜਾ ਕੇ ਦੱਸਦੀ ਆ ਕਿ ਆਹ ਕੰਮ ਹੋਇਆ ਵਾ।
ਮੰਮੀ ਜੀ, ਆ ਫੜੋ ਚਾਹ ਪੀਓ, ਕੀ ਡੇ ਕਰਨ ਤੁਸੀਂ?
ਮੈਂ ਕਿਹਾ ਚੱਲ ਮਾੜੀ ਜੀ ਨਾ ਬੈੱਡ ਸ਼ੀਟ ਝਾੜ ਲੈਣੀ, ਤੂੰ ਪੀ ਲਈ ਆ?
ਚੱਲ ਮੈਂ ਕਰ ਲੈਣਾ ਸੀ। ਨਹੀਂ, ਮੈਂ ਨਹੀਂ ਪੀਣੀ, ਮੈਂ ਰੋਟੀ ਖਾਧੀ, ਤੁਸੀਂ ਪੀ ਲਓ। ਬਹਿ ਜਾਓ।
ਲੈ ਦੱਸ, ਆਪਣੇ ਵਾਸਤੇ ਵੀ ਤੂੰ ਲੈ ਆਂਦੀ।
ਨਹੀਂ ਨਹੀਂ ਅੰਮੀ ਜੀ, ਮੇਰਾ ਦਿਲ ਨਹੀਂ ਕਰਨ ਦਿਆ ਪੀਣ ਨੂੰ। ਕੋਈ ਗੱਲ ਨਹੀਂ, ਤੁਸੀਂ ਪੀਓ।
ਤੇ ਮੇਰੀ ਗੱਲ ਸੁਣ।
ਹਾਂ।
ਉਹ ਜਿਹੜਾ ਡੋਲਾ ਬਾਲਿਆ ਵਾ, ਉਹਨੂੰ ਪਿਆਲਤੀ ਆ?
ਪਿਆਲਤੀ ਆ ਤੇ ਅੰਮੀ, ਜੇ ਨਾ ਪੁੱਛਦੀ ਤੇ ਤਾਂ ਵੀ ਕਹਿਣਾ ਸੀ ਵੀ ਆਪ ਬਣਾ ਕੇ ਤੇ ਪੀ ਲਈ ਆ ਇਹਨਾਂ ਨੇ। ਕੀ ਕਰਨਾ ਸੀ, ਮੱਥਾ ਡੰਮਣਾ ਹੀ ਪੈਣਾ ਸੀ।
ਸਵੇਰ ਦੀ ਉਹਦੇ ਸਰਾਣੇ ਚੜ ਕੇ ਬੈਠੀ ਆ, ਪਤਾ ਨਹੀਂ ਮਾਵਾਂ ਧੀਆਂ ਕੀ ਮਿਣ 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 ਲਾਈ ਆ, ਮੂੰਹ ਨਾਲ ਮੂੰਹ ਜੁੜੇ ਆ।
ਮੈਂ ਤੇ ਮੰਮੀ ਹੁਣ ਉਹਦੇ ਸਾਹਮਣੇ ਕਹਿ ਨਹੀਂ ਦੇਈ ਕੁਝ ਵੀ ਇਹਨਾਂ ਨੇ ਕਹਿਣਾ ਵਾ ਵੀ ਖਰੇ ਕਿੱਦਾਂ ਕਰਦੇ ਆ, ਪਰ ਇਹਨੂੰ ਆਪ ਨੂੰ ਨਹੀਂ ਲੱਭਦਾ ਹੈਗਾ ਵੀ ਮੈਂ ਉੱਠ ਕੇ ਕੋਈ ਰਸੋਈ ਦੇ ਵਿੱਚ ਭਾਂਡਾ ਹੀ ਮਾਂਜ ਲਾਂ, ਚਾਹੇ ਕੋਈ ਕੰਮ ਹੀ ਕਰ ਲਾਂ। ਬਸ ਮਾਂ ਦੇ ਸਰਾਣੇ ਬੈਠੀ, ਏਡੀ ਬਿਮਾਰ ਵਾ ਭਲਾ ਉਹ? ਕੱਲ ਤੇ ਚੰਗੀ ਭਲੀ ਆਈ ਸੀ ਉਹ।
ਨਹੀਂ, ਜਾਣ ਕੇ ਹੀ ਆ ਗਈ ਉਹ ਵੀ, ਉਹਨੂੰ ਵੀ ਅਕਲ ਚਾਹੀਦੀ ਆ।
ਨਾ।
ਕੁੜਮਾਂ ਦੇ ਪਿੰਡ ਬੈਠਾ ਬੰਦਾ ਚੰਗਾ ਲੱਗਦਾ? ਕੋਈ ਸਾਡਾ ਰਿਸ਼ਤੇਦਾਰ ਆ ਜੇ ਜਾਂ ਗਲੀ ਗਵਾਂਢੋਂ ਆ ਜੇ ਤੇ ਕੀ ਆਖੂ?
ਮੈਨੂੰ ਤੇ ਜਾਪਦਾ ਵੀ ਇਹਨਾਂ ਨੇ ਪਿੰਡ ਵੀ ਨਹੀਂ ਦੱਸਿਆ ਹੋਣਾ। ਚੁੱਪਚਾਪ ਇਹਨੇ ਇੱਥੇ ਰੱਖ ਲਿਆ ਵਾ, ਨਾ ਦੱਸਿਆ ਨਾ ਕੁਝ, ਨਾ ਉਹ ਹੀ ਨਾਲ ਕੋਈ ਆਏ ਆ। ਕੀ ਪਤਾ ਉੱਥੇ ਵੀ ਬਣਦੀ ਆ ਕਿ ਨਹੀਂ ਬਣਦੀ ਹੈਗੀ।
ਰੁਪਿੰਦਰ, ਮੈਨੂੰ ਤੇ ਇਦਾਂ ਲੱਗਦਾ ਵੀ ਨੌ ਪੁੱਤ ਨਾਲ ਘੱਟ ਹੀ ਬਣਦੀ ਆ, ਤਾਂ ਹੀ ਤਾਂ ਨਾਲ ਨਹੀਂ ਆਏ। ਨਾ ਕਿ ਚਾਚੇ ਤਾਏ ਨਾਲ ਬਣਦੀ, ਨਾ ਨੌ ਪੁੱਤ ਨਾਲ ਬਣਦੀ। ਰੁਪਿੰਦਰ, ਆਹ ਤੇ ਪਿੰਡ 'ਚ ਵੱਖਰੇ ਹੀ ਆ ਜਿਨ੍ਹਾਂ ਨੂੰ ਨਾਲ ਚੁੱਕ ਲਿਆਏ, ਪਰ ਇਦਾਂ ਕਰਨਾ ਨਹੀਂ ਚਾਹੀਦਾ। ਔਖੇ ਸੌਖੇ ਟਾਈਮ ਦੇ ਵਿੱਚ ਨਾ ਆਪਣਾ ਟੱਬਰ ਹੀ ਕੰਮ ਆਉਂਦਾ ਵਾ। ਪਰ ਮੈਨੂੰ ਤੇ ਜਨਾਨੀ ਦੀ ਮੱਤ ਦਾ ਪਤਾ ਨਹੀਂ ਲੱਗਣ ਡਿਆ ਵੀ ਇਹਦੀ ਮੱਤ ਨੂੰ ਕੀ ਹੋਇਆ ਵਾ, ਏਦਾਂ ਹੀ ਤੁਰੀ ਫਿਰਨ ਡਈ ਆ।
ਕੀ ਪਤਾ ਮੰਮੀ ਜੀ ਕੀ ਹਿਸਾਬ ਕਿਤਾਬ ਇਹਨਾਂ ਦੇ ਘਰ ਦਾ ਤੇ ਕੀ ਨਹੀਂ, ਕੀ ਕਰਦੀਆਂ ਫਿਰਦੀਆਂ ਵਾ, ਨਾ ਕੋਈ ਇਹਨਾਂ ਦੀ ਸਮਝ ਹੀ ਲੱਗਦੀ ਆ। ਹੁਣ ਜੇ ਇੱਥੇ ਆ ਕੇ ਬੈਠੀ ਆ, ਲਾਗੋਂ ਕੋਈ ਕੰਮ ਤੇ ਕਰਾਵੇ। ਪਲੰਘ ਤੇ ਚੜ ਕੇ ਬੈਠੀ ਆ, ਰੋਟੀ ਖਾਣ ਨੂੰ ਚੰਗੀ ਭਲੀ ਆ, ਚਾਹ ਪੀਣ ਨੂੰ ਚੰਗੀ ਭਲੀ ਆ, ਉਦਾਂ ਹੀ ਮੈਂ ਬਿਮਾਰ ਵਾਂ। ਉੱਥੇ ਭਲਾ ਦਵਾਈ ਨਹੀਂ ਦਵਾ ਸਕਦੇ ਹੈਗੇ? ਇੱਥੇ ਕੁਝ ਜ਼ਿਆਦੀਆਂ ਦਵਾਈਆਂ ਮਿਲਦੀਆਂ ਵਾ। ਇਹਦਾ ਜਿਹੜਾ ਨਾ ਹੱਲ ਕੱਢੋ ਆ ਜਿਹੜੀ ਦੂਸਰੀ ਆ, ਇਹਨੂੰ ਕਹੋਗੇ ਤਾਂ ਫੇਰ ਹੀ ਆ।
ਰੁਪਿੰਦਰ, ਉਹਨੂੰ ਮੈਂ ਸਿੱਧਾ ਤੇ ਨਹੀਂ ਕਹਿਣਾ, ਗੱਲਾਂ ਗੱਲਾਂ ਦੇ ਵਿੱਚ ਨਾ ਉਹਦੀ ਮਾਂ ਨੂੰ ਸੁਣਾਉਂਗੀ, ਜਿਹੜੀ ਉਹਨੂੰ ਅਕਲ ਆ ਜੇ ਵੀ ਇਹ ਮੈਨੂੰ ਘਲਾਉਣ ਦੀਆਂ ਗੱਲਾਂ ਕਰਨ ਡਈ ਆ। ਤੂੰ ਆਪ ਸਿਆਣੀ ਆ, ਜੇ ਮੈਂ ਸਿੱਧਾ ਕਿਹਾ ਨਾ, ਜੋਬਨ ਦੇ ਕੰਨ ਵਿੱਚ ਉਸੇ ਵੇਲੇ ਫੂਕ ਮਾਰ ਦੇਣੀ ਆ ਵੀ ਮੰਮੀ ਆਹ ਗੱਲ ਕਹਿੰਦੀ ਸੀ, ਉਹਨੇ ਆਣ ਕੇ ਮੈਨੂੰ ਪੁੱਛਣ ਡੈ ਪੈਣਾ ਵਾ, ਮੰਮੀ ਜੀ ਜੇ ਰਹਿ ਹੀ ਪਏ ਸੀ 2 ਦਿਨ ਤੇ ਕੀ ਹੋ ਗਿਆ?
ਹਾਂਜੀ।
ਨਾ ਬੰਦਾ ਪੁੱਛੇ ਇੱਥੇ ਹਸਪੀਟਲ ਵਾ ਵੀ ਜਿਹੜਾ ਬਿਮਾਰ ਉਹਨੂੰ ਲਿਆ ਕੇ ਇੱਥੇ ਜਮ੍ਹਾਂ ਕਰ ਲਿਆ।
ਉਹ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਜਾਨੀ ਆ ਇਹਦੇ ਵੱਲ ਤੇ ਗੱਲ ਵੀ ਮੈਂ ਇਸ ਹਿਸਾਬ ਨਾਲ ਕਰਨੀ ਆ ਕਿ ਜਿਹੜਾ ਮਿਹਣਾ ਜਿਹਾ ਨੂੰ ਮਾਰਨਾ ਵਾ, ਆਪੇ ਪਤਾ ਤਾਂ ਲੱਗੂਗਾ ਕਿ ਮੈਂ ਕੀ ਕਰਨ ਨੂੰ ਇੱਥੇ ਬੈਠੀ ਆ।
ਤੂੰ ਚਾਹ ਹੀ ਨਹੀਂ ਫੜਾਉਣੀ।
ਸਿੱਧਾ ਤਾਂ ਨਹੀਂ ਮੈਂ ਕਹਿਣਾ ਹੈਗਾ ਇਹਨੂੰ, ਇਹਨੂੰ ਗੱਲਾਂ ਗੱਲਾਂ ਵਿੱਚ ਸੁਣਾਉਂਗੀ ਚੰਗੀ ਤਰ੍ਹਾਂ ਹੀ। ਜਾਨੀ ਆ ਨਾ ਇਹਨਾਂ ਵੱਲ, ਫੇਰ ਹੀ ਗੱਲ ਕਰਦੀ ਆ। ਏਦਾਂ ਤਾਂ ਇਹਨੇ ਹੱਦ ਮੁਕਾਈ ਆ ਕਿਤੇ।
ਉਹਨੇ ਜਾਣਾ ਹੀ ਨਹੀਂਗਾ, ਆਰਾਮ ਨਾਲ ਏਸੀ ਲੱਗਾ ਵਾ, ਟੌਰ ਨਾਲ ਸੌਂਦੀ ਇੱਥੇ।
ਮੰਮੀ ਜੀ, ਜਾਣਾ ਕਿਉਂ ਨਹੀਂ ਆ? ਜਦੋਂ ਵੇਖੀ ਆ ਉਹ ਗੱਲਾਂ ਕੀਤੀਆਂ ਤੇ ਜਾਊਗੀ ਕਿ ਨਾ ਜਾਊਗੀ?
ਨਹੀਂ, ਇਹੋ ਜਿਹੀਆਂ ਢੀਠ ਹੁੰਦੀਆਂ ਵਾ, ਇਹੋ ਜਿਹੀਆਂ ਨੂੰ ਨਹੀਂ ਲੱਗਦੀ ਹੁੰਦੀ। ਤੂੰ ਆਪ ਸਿਆਣੀ ਆ।
ਚਲੋ ਕੋਈ ਗੱਲ ਨਹੀਂ ਮੰਮੀ, ਇੱਕ ਵਾਰ ਗੱਲ ਕਰਕੇ ਤੇ ਵੇਹਨੇ ਆ, ਨਹੀਂ ਤੇ ਆਪਾਂ ਸਿੱਧਾ ਕਹਿ ਦਾਂਗੇ ਅਸੀਂ ਡਰ ਮਾਰਿਆ ਇਹਨਾਂ ਦਾ।
ਨਹੀਂ, ਕੱਲ ਹੀ ਉਹ ਅਕਲ ਕਰਦੀ ਵੀ ਜਿਨ੍ਹਾਂ ਦੇ ਨਾਲ ਆਈ ਆ ਉਹਨਾਂ ਦੇ ਨਾਲ ਹੀ ਤੁਰਦੀ ਬਣਾ ਮੈਂ।
ਨਾ। ਕੀ ਪਤਾ ਕੀ ਹਿਸਾਬ ਕਿਤਾਬ ਇਹਨਾਂ ਦੇ ਘਰ ਦਾ ਤੇ ਕੀ ਨਹੀਂ। ਉਹੋ ਜਿਹੀ ਇਹ ਆ ਜਿਹੜੀ ਸਾਡੇ ਘਰ ਵਾਲੀ ਹੈ ਵੀ ਤੂੰ ਹੀ ਥੋੜੀ ਬਹੁਤੀ ਅਕਲ ਕਰ ਲੱਗਦੇ ਵਾਂ ਤੇ।
ਅਕਲ ਰੁਪਿੰਦਰ ਉਹਨੇ ਸਵਾਹ ਕਰਨੀ ਆ, ਦੁੱਧ ਤੇ ਬੁੱਧ ਜਾਂਦੀ ਹੁੰਦੀ ਆ। ਜਿੱਦਾਂ ਦੀ ਮਾਂ ਵਾ ਤੇ ਉਦਾਂ ਦੀ ਇਹ ਆ।
ਮੰਮੀ ਜੀ, ਇਹਨਾਂ ਦਾ ਹੱਲ ਕੱਢਣਾ ਹੀ ਪੈਣਾ ਕੋਈ ਨਾ ਕੋਈ। ਮੇਰਾ ਤਾਂ ਇਰਾਦਾ ਬਣਦਾ ਇਹਨਾਂ ਵੱਲ ਜਾਵਾਂ। ਮੇਰੇ ਕੋਲ ਨੀ ਰੋਟੀਆਂ ਪਕਾਈਆਂ ਜਾਂਦੀਆਂ ਤੇ ਚਾਵਾਂ ਬਣਾਈਆਂ ਜਾਂਦੀਆਂ, ਹੱਦ ਹੋਈ ਇਹਨਾਂ ਵਾਲੀ ਕਿਤੇ। ਤੇ ਨਾਲੇ ਮੇਰੀ ਗੱਲ ਸੁਣੋ, ਗੱਲ ਮੈਂ ਕਰ ਦੂੰਗੀ, ਪਰ ਅੱਗੇ ਹੁਣ ਤੁਸੀਂ ਸਾਂਭ ਲਿਓ।
ਉਹ ਕੋਈ ਗੱਲ ਨਹੀਂ, ਅੱਗੇ ਮੈਂ ਸਾਂਭ ਲੂੰਗੀ।
ਆਹੋ, ਤੇ ਮੈਂ ਆਈ ਜੇ।
ਤੂੰ ਗੱਲ ਕਰਕੇ ਤੇ ਆ। ਚੱਲ ਰੁਪਿੰਦਰ ਗੱਲ ਕਰੂਗੀ ਨਾ, ਆਪੇ ਸਮਝ ਲੱਗ ਜਾਣੀ ਆ ਵੀ ਕਿੱਥੋਂ ਬੋਲਣ ਡਈਆਂ ਵਾ। ਪਰ ਇੱਕ ਗੱਲ ਵਾ, ਜੇ ਨੌ ਪੁੱਤ ਨਾਲ ਸਲਾਹ ਹੁੰਦੀ ਉਹਨਾਂ ਨਾਲ ਆਉਣਾ ਸੀ, ਉਹ ਤੇ ਇਹਦੇ ਨਾਲ ਆਏ ਨਹੀਂਗੇ, ਬਗਾਨਿਆਂ ਨਾਲ ਘੱਲਤਾ ਵਾ, ਉਹ ਵੀ ਉਹੋ ਜਿਹੇ ਡੰਗਰ ਜਿਹੜੇ ਨਾਲ ਤੁਰ ਪਏ ਆ। ਤੁਹਾਡੀ ਇਹ ਕੀ ਲੱਗਦੀ ਆ? ਮੂੰਹ ਚੁੱਕਿਆ ਤੇ ਆ ਗਏ ਜੇ ਇੱਥੇ, ਜੋਤ ਕੋ ਚੱਲੇ ਆ, ਜੋਤ ਕੋ ਚੱਲੇ ਆ। ਜੋਤ ਵਾਸਤੇ ਕਿੱਡੇ ਪਿੰਨੀਆਂ ਲੈ ਕੇ ਆਏ ਆ।
ਮੰਮੀ ਦਾ ਹਾਲ ਵੇਖ ਲਓ, ਕਿਤੇ ਫੋਨ ਕਰਕੇ ਵੀ ਨਹੀਂ ਦੱਸਿਆ ਕਿ ਚੱਲ ਮੈਂ ਰਹਿਣਾ ਵਾ।
ਸੰਦੀਪ, ਕੀ ਕਹਿੰਦੇ ਆ?
ਕਹਿਣਾ ਉਹਨਾਂ ਨੇ ਕੀ ਸੀ, ਬੜੇ ਔਖੇ ਹੋ ਕੇ ਗਏ ਮੇਰੇ ਨਾਲ।
ਕਿਹੜੀ ਗੱਲੋਂ?
ਕਹਿੰਦੇ ਘਰ ਸੱਦ ਕੇ ਤੇ ਬੇਇੱਜ਼ਤੀ ਕੀਤੀ ਆ। ਇਹਦੇ ਵਿੱਚ ਕਾਹਦੀ ਬੇਇੱਜ਼ਤੀ ਆ? ਪੁੱਛਿਆ ਹੀ ਆ।
ਕੀ ਕਿਹਾ ਤੂੰ?
ਮੈਂ ਇਹ ਕਿਹਾ, ਮੈਂ ਕਿਹਾ ਤੁਸੀਂ ਆ ਗਏ ਤੇ ਮੰਮੀ ਕਿਉਂ ਨਹੀਂ ਆਏ? ਉਹ ਰਹੇ ਭਲਾ ਕਿਉਂ ਆ?
ਹਾਂ।
ਟੈਸਟ ਕਰਵਾ ਕੇ ਦੇਣੇ ਆ, ਠੀਕ ਨਹੀਂ ਆ ਮੰਮੀ।
ਟੈਸਟ ਜੋਤ ਨੇ ਕਰਵਾਉਣੇ ਆ, ਅਸੀਂ ਨਹੀਂ ਕਰਵਾ ਸਕਦੇ?
ਉਹ ਤੇ ਗੱਲ ਹੋਈ ਆ, ਸਾਡੀ ਉੱਥੇ ਚੰਗੀ ਬੇਇੱਜ਼ਤੀ ਕਰਵਾਉਣ ਡੇ ਆ।
ਤੇ ਬੇਇੱਜ਼ਤੀ ਹੋਣ ਡਈ ਆ, ਉਹਨਾਂ ਕਹਿਣਾ ਉਹਨਾਂ ਕੋਲ ਪੈਸੇ ਨਹੀਂ ਆ, ਨਾ ਦਵਾਈ ਨਹੀਂ ਦਵਾ ਸਕਦੇ।
ਤਾਂ ਹੀ ਤੇ ਉੱਥੇ ਗਏ ਸੀ। ਮਾੜਾ ਜਿਹਾ ਕੁੜੀ ਨੇ ਕਿਹਾ ਨਾ ਮੰਮੀ ਰਹਿ ਪਾ, ਢਿੱਲਾ ਜਿਹਾ ਮੂੰਹ ਕਰਕੇ ਵਿਖਾਤਾ ਹੋਣਾ ਵਾ।
ਮੰਮੀ ਉੱਥੇ ਜਾਣ ਕਰਨਗੇ, ਆਪਾਂ ਨਹੀਂ ਜਾਣਾ ਕਰਨਾ ਉੱਥੇ ਹੁਣ।
ਜਾਣਾ ਕੀ ਉੱਥੇ? ਜੇ ਉੱਥੇ ਚੱਲ ਵੀ ਗਏ ਨਾ ਤੇ ਉਹਨਾਂ ਨੇ ਬੇਇੱਜ਼ਤੀ ਕਰਨੀ ਆ। ਤੁਹਾਨੂੰ ਤੇ ਪਤਾ ਉਹਦੀ ਸੱਸ ਕਿੱਦਾਂ ਦੀ ਆ।
ਮੰਮੀ ਨੇ ਵੀ ਬੇਇੱਜ਼ਤੀ ਕਰਵਾ ਕੇ ਆਉਣਾ ਵਾ। ਕਿੰਨਾ ਕੁ ਚੰਗਾ ਜਾਣਦੀ ਸਾਨੂੰ ਉਹ।
ਤੁਹਾਨੂੰ ਮੈਂ ਕਿਹਾ ਵੀ ਸੀ ਨਾ ਜਾਣ ਦਿਓ ਮੰਮੀ ਨੂੰ।
ਉਹ ਮੈਂ ਕਿੰਨਾ ਕੁ ਰੋਕ ਲੈਂਦਾ?
ਜਾਂ ਤੁਸੀਂ ਲੈ ਜਾਂਦੇ, ਤੁਹਾਨੂੰ ਕੀ ਗੱਲ ਸੀ?
ਜੇ ਮੁਖਤਿਆਰ ਭਾਜੀ ਨਹੀਂ ਨਾ ਹੁੰਦੇ ਤੇ ਫਿਰ ਨਹੀਂ ਮੈਂ ਜਾਣ ਦੇਣਾ।
ਤੇ ਜਦੋਂ ਤੁਹਾਨੂੰ ਮੰਮੀ ਕਹਿਣ ਡੇ ਸੀ ਕਿ ਮੈਨੂੰ ਲੈ ਜਾਓ, ਤੇ ਘੜੀ ਤੇ ਘੜੀ ਲੈ ਜਾਂਦੇ ਤੇ ਸ਼ਾਮਾਂ ਨੂੰ ਵਾਪਸ ਆ ਜਾਂਦੇ।
ਉਹ ਸੰਦੀਪ, ਮੈਂ ਮੁੰਡੇ ਨਾਲ ਕੰਮ ਗਿਆ ਸੀ, ਮੈਂ ਤਾਂ ਨਹੀਂ ਗਿਆ ਨਾਲ।
ਤੇ ਇੱਕ ਦਿਨ ਨਾ ਵੀ ਕੰਮ ਕਰਨ ਜਾਂਦੇ ਤੇ ਫਿਰ ਕੀ ਹੋ ਚੱਲਿਆ ਸੀ? ਹੁਣ ਆਹ ਬੇਇੱਜ਼ਤੀ ਤੇ ਨਾ ਹੁੰਦੀ ਸਾਡੀ।
ਉਹ ਮੈਨੂੰ ਕੀ ਪਤਾ ਸੀ? ਮੈਨੂੰ ਕੀ ਪਤਾ ਉਹਨਾਂ ਨਾਲ ਚੱਲ ਜਾਣਾ ਇਹਨਾਂ ਨੇ, ਮੈਨੂੰ ਇਹ ਥੋੜ੍ਹੀ ਪਤਾ ਸੀ।
ਮੈਂ ਸਗੋਂ ਦੀਦੀ ਨੂੰ ਕਿਹਾ, ਮੈਂ ਕਿਹਾ ਤੁਸੀਂ ਸਮਝਾਉਂਦੇ ਕਿ ਚਲੋ ਕੱਲੀ ਆ ਘਰ, ਕੰਮ ਕਿੰਨੇ ਕਰਨਾ ਹੁੰਦਾ ਨਾਲ।
ਉਹ ਚੱਲ ਕੋਈ ਗੱਲ ਨਹੀਂ, ਆਪੇ ਕੱਲ ਨੂੰ ਆ ਜਾਣਗੇ ਫਿਰ। ਕੀ ਕਰਨਾ ਰਹਿ ਪਿਆ ਤੇ।
ਮੰਮੀ ਜੀ, ਕੱਲ ਦੇ ਟੈਸਟ ਤੇ ਤੁਸੀਂ ਕਰਾ ਹੀ ਆਏ ਜੇ, ਤੇ ਇਹ ਕਹਿੰਦੇ ਸੀ ਵੀ ਅੱਜ ਜਾਂ ਕੱਲ ਸਵੇਰੇ ਰਿਪੋਰਟ ਮਿਲ ਜਾਣੀ ਆ ਤੇ ਫਿਰ ਤੁਹਾਨੂੰ ਨਾਲ ਹੀ ਨਾ ਦਵਾਈ ਦਵਾ ਦੇਣਗੇ ਤੇ ਫਿਰ ਤੁਸੀਂ ਆਪਣੇ ਪਿੰਡ ਭਾਵੇਂ ਚੱਲ ਜਿਓ।
ਪੁੱਤ, ਮੈਂ ਤਾਂ ਆਖਣ ਡਈ ਵੀ ਚੰਗਾ ਜਿਹਾ ਨਹੀਂ ਲੱਗਦਾ, ਬੰਦਾ ਬੁਰਾ ਜਿਹਾ ਲੱਗਦਾ ਹੈ ਕੁੜਮਾਂ ਦੇ ਘਰ।
ਉਹ
ਮੈਂ ਤਾਂ ਕਹਿੰਦੀ ਮੈਂ ਚਲੀ ਜਾਂਦੀ, ਚੱਲ ਰਿਪੋਰਟ ਤੁਸੀਂ ਬਾਅਦ ਚ ਦੇ ਜਾਂਦੇ ਮੈਨੂੰ।
ਨਹੀਂ ਨਹੀਂ ਮੰਮੀ ਜੀ, ਤੁਸੀਂ ਫਿਕਰ ਕਿਉਂ ਕਰਦੇ ਜੀ? ਤੁਸੀਂ ਦੱਸੋ ਵੀ ਕੱਲ੍ਹ ਦਾ ਤੁਹਾਨੂੰ ਇੱਥੇ ਕਿਸੇ ਨੇ ਕੁਛ ਕਿਹਾ ਵਾ? ਸਾਰੇ ਜੀ ਕਿੰਨੇ ਤੁਹਾਡਾ ਚਾਅ ਡੇ ਕਰਨ, ਤੇ ਇਹਨਾਂ ਨੂੰ ਤੇ ਉਦਾਂ ਹੀ ਬੜਾ ਚਾਅ ਵਾ ਵੀ ਤੁਸੀਂ ਸਾਡੇ ਕੋਲ ਰਹਿਣ ਆਏ ਜੇ।
ਪੁੱਤ, ਉਹ ਤੇ ਹੈ ਪਰ ਬੁਰੇ ਲੱਗੀ ਤਾਂ ਨਾ ਤੂੰ ਕੋਈ ਕੰਮ ਕਰਨ ਦਿੰਦੀ ਹੈ ਮੈਨੂੰ, ਚੱਲ ਮੈਨੂੰ ਕੋਈ ਕੰਮ ਹੀ ਕਰਨ ਦੇ।
ਉਹ ਕੰਮ ਮੰਮੀ ਜੀ, ਤੁਹਾਨੂੰ ਪਤਾ ਮੈਂ ਤੇ ਰੁਪਿੰਦਰ ਰਲ ਮਿਲ ਕੇ ਕਰ ਲੈਂਦੀ ਆ ਵਾ, ਨਾਲੇ ਸਾਰੇ ਕੰਮ ਤੇ ਤੁਸੀਂ ਹੱਥੀਂ ਸਿਖਾਏ ਆ, ਕੰਮ ਦਾ ਥੋੜੀ ਕੋਈ ਭਾਰ ਵਾ।
ਤੈਨੂੰ ਪਤਾ ਹੀ ਆ, ਵੱਡੇ ਲੋਕੀ ਗੱਲਾਂ ਕਰਦੇ ਨੇ ਵੀ ਕੁੜੀ ਕੋ ਆਣ ਕੇ ਬੈਠੀ ਆ।
ਉਹ ਨਹੀਂ ਨਹੀਂ, ਤੁਸੀਂ ਨਹੀਂ ਫਿਕਰ ਨਾ ਕਰਿਆ ਕਰੋ। ਜੇ ਤੁਸੀਂ ਕੰਮ ਹੀ ਕਰਨਾ ਵਾ ਨਾ ਤੇ ਆਹ ਲਸਣ ਛਿੱਲ ਦੋ ਮਾੜਾ ਜਿਹਾ ਤੇ ਮੈਂ ਦਾਲ ਵੇਖ ਆਵਾਂ, ਠੀਕ ਹੈ?
ਠੀਕ।
ਆ ਗਈ ਮੈਂ।
ਪੁੱਤ, ਦਲਜੀਤ ਵੀ ਕਹਿੰਦਾ ਹੋਊਗਾ ਵੀ ਆਈ ਨਹੀਂ ਆ ਮੰਮੀ।
ਉਹ ਤੁਸੀਂ ਫਿਕਰ ਨਾ ਕਰੋ, ਤੁਸੀਂ ਆਹ ਕੰਮ ਕਰੋ, ਦਲਜੀਤ ਨਾਲ ਮੈਂ ਆਪੇ ਗੱਲ ਕਰ ਲੂੰਗੀ।
ਠੀਕ।
ਇਕੱਲੀ ਬੈਠੀ ਆ ਇਹ, ਮੈਨੂੰ ਜਾਪਦਾ ਰਸੋਈ 'ਚ ਵਾ। ਹੁਣ ਮੌਕਾ ਵਾ ਰੁਪਿੰਦਰ, ਕਰ ਲਾ ਗੱਲ।
ਲੈ ਮਾਸੀ, ਲਸਣ ਕਾਹਦੇ ਵਿੱਚ ਪਾ ਦੇਣਾ ਅੱਜ?
ਉਹ ਡਈ ਸਿਲਣ ਤੇ ਜੋਤ, ਤੇ ਮੈਂ ਕਿਹਾ ਚੱਲ ਮੈਂ ਸਿਲ ਦਿੰਨੀ ਆ ਤੂੰ।
ਅੱਛਾ ਅੱਛਾ, ਕੀ ਬਣਾਉਣ ਲੱਗੇ?
ਹਾਂ। ਕੁਛ ਨਹੀਂ, ਪਤਾ ਨਹੀਂ ਕੀ ਬਣਾਉਣ ਲੱਗੀ, ਜੋਤ ਨੂੰ ਪਤਾ ਹੀ ਆ।
ਠੀਕ ਠੀਕ ਆ।
ਤੇ ਮੈਂ ਤਾਂ ਉਹਦੇ ਕੋਲ ਫੜ ਕੇ ਬਹਿ ਗਈ, ਮੈਂ ਕਿਹਾ ਚੱਲ ਮੈਂ ਸਿਲ ਦਿੰਨੀ।
ਆਹੋ ਚਲੋ, ਵਿਹਲਿਆਂ ਨੇ ਵੀ ਕੀ ਕਰਨਾ ਵਾ ਨਾ।
ਤੂੰ ਸੁਣਾ ਪੇਕਿਆਂ ਦੀ ਸੁਣਾ।
ਹਾਂਜੀ, ਪੇਕੇ ਵਧੀਆ ਠੀਕ ਠਾਕ ਨੇ।
ਗਈ ਗਈ ਪੇਕੇ?
ਆਹੋ ਗਏ ਸੀ ਮਾਸੀ ਜੀ ਇੱਕ ਦਿਨ।
ਅੱਛਾ।
ਆਹੋ ਗਏ ਆ 5-6 ਦਿਨ ਰਹਿ ਕੇ ਆਈ ਸੀ 2 ਕੁ ਦਿਨ।
ਹੋਰ ਠੀਕ ਠਾਕ? ਠੀਕ ਠਾਕ ਸਭ?
ਹਾਂਜੀ, ਵਧੀਆ ਠੀਕ ਠਾਕ ਨੇ।
ਅੱਛਾ।
ਹਾਂ।
ਮੰਮੀ ਹੁਣੀ ਨਹੀਂ ਆਏ?
ਮੰਮੀ ਹੁਣੀ ਬਥੇਰਾ ਜ਼ੋਰ ਲਾਈਦਾ ਉਹਨਾਂ ਨੂੰ ਵੀ ਚੱਲ ਆਇਓ ਕਿਤੇ, ਤੇ ਉਹ ਘੱਟ ਹੀ ਧਿਆਨ ਕਰਦੇ ਆ, ਤੁਹਾਨੂੰ ਪਤਾ।
ਅੱਛਾ।
ਮਾਸੀ ਜੀ, ਉਹ ਤੇ ਕਹਿੰਦੇ ਆ ਵੀ ਧੀਆਂ ਦੇ ਘਰ ਦਾ ਪਾਣੀ ਪੀਣਾ ਵੀ ਨਹੀਂ ਚੰਗਾ, ਤੇ ਫਿਰ ਰਹਿਣਾ ਤੇ ਤੁਹਾਨੂੰ ਪਤਾ ਵਾ ਵੀ ਹਨਾ ਚੰਗੇ ਨਹੀਂ ਲੱਗੀਦਾ ਹੈਗਾ। ਕੁੜਮਾਂ ਦੇ ਘਰ ਇੰਨੇ ਦਿਨ ਹਨਾ ਫਿਰ।
ਆਏ ਤੇ ਗੱਲ ਆਹੋ, ਮੈਂ ਆਪ ਨਹੀਂ ਰਹਿਣ ਡਈ, ਕੁੜੀ ਨੇ ਬਦੋ ਬਦੀ ਮੈਨੂੰ ਰੱਖ ਲਿਆ।
ਆ ਉਹ ਨਹੀਂ ਨਹੀਂ, ਫਿਰ ਕੀ ਹੈ ਦੱਸ ਮਾਸੀ, ਇਹਦੇ ਵਿੱਚ ਕਿਹੜੀ ਗੱਲ ਵਾ, ਆਪਣਾ ਘਰ ਵਾ।
ਮੈਨੂੰ ਤੇ ਆਪ ਹੋਰ ਤਰ੍ਹਾਂ ਬੁਰਾ ਜਿਹਾ ਲੱਗਣ ਡਿਆ।
ਦੱਸ ਇਹਦੇ ਵਿੱਚ ਬੁਰੇ ਲੱਗਣ ਵਾਲੀ ਕਿਹੜੀ ਗੱਲ ਆ? ਜਾਂ ਹੋਏ ਤੁਹਾਨੂੰ ਕਿਸੇ ਨੇ ਕੋਈ ਮਾੜੀ ਚੰਗੀ ਆਖੀ ਆ? ਤੁਹਾਡਾ ਆਪਣਾ ਘਰ ਵਾ, ਤੁਸੀਂ ਭਾਵੇਂ ਮਹੀਨਾ ਰਹੋ।
ਆਪਣੇ ਆਪ ਨੂੰ ਹੋਰ ਤਰ੍ਹਾਂ ਹੁੰਦਾ ਵਾ, ਕਦੀ ਰਹੇ ਨਹੀਂ ਨਾ।
ਆਹੋ ਚਲੋ ਇਹ ਤੇ ਹੈ ਹੀ ਆ, ਚਲੋ ਕੋਈ ਨਹੀਂ, ਬਾਕੀ ਰਹਿਣਾ ਵੀ ਚਾਹੀਦਾ ਵਾ।
ਮੈਂ ਸੰਦੀਪ ਨੂੰ ਨੀ ਕਦੀ ਕਦੀ ਇਕੱਲਿਆਂ ਛੱਡਿਆ ਤੇ ਉਹ ਵੀ ਹੁਣ ਛੱਡ ਕੇ ਵਿਚਾਰੀ ਨੂੰ ਆਈ ਆ। ਉਹ ਮੇਰੇ ਬਗੈਰ ਰਹਿੰਦੀ ਨਹੀਂ ਆ ਸੰਦੀਪ ਵੀ।
ਅੱਛਾ ਅੱਛਾ, ਆਹੋ ਚਲੋ ਇਹ ਤੇ ਹੈ ਹੀ ਆ।
ਹਾਂਜੀ।
ਤੇ ਓਦਾਂ ਮਾਸੀ ਨਾਲ ਕਿਉਂ ਨਹੀਂ ਆਏ ਉਦਣ?
ਦਲਜੀਤ ਨਾ ਕੰਮ ਜਾਣਾ ਸੀ ਕਿਤੇ ਉਹਨੇ, ਤਾਂ ਕਰਕੇ ਨਹੀਂ ਪੁੱਤ ਆਇਆ। ਉੱਦਾਂ ਤੇ ਆਉਣਾ ਸੀ ਉਹਨਾਂ ਦੋਵਾਂ ਨੇ, ਹੁਣ ਕਿਸੇ ਦਿਨ ਆਉਣਗੇ ਮਗਰੋਂ ਹੁਣ।
ਅੱਛਾ ਅੱਛਾ। ਹਾਏ ਹਾਏ, ਫਿਰ ਵੀ ਮਾਸੀ ਜੀ ਕੰਮ ਤੇ ਆਪਣੀ ਥਾਂ, ਕੰਮ ਤੇ ਬੰਦੇ ਦੇ ਚੱਲਦੇ ਹੀ ਰਹਿੰਦੇ ਆ।
ਜ਼ਰੂਰੀ ਕੰਮ ਸੀ ਨਾ ਉਹਨਾਂ।
ਤੇ ਚਲੋ ਭੈਣ ਦੇ ਘਰ ਆਉਣਾ ਸੀ, ਤੇ ਓਦਾਂ ਵੇਖ ਲਓ ਮੇਰਾ ਵੀਰ ਵਾ ਨਾ, ਭਾਵੇਂ ਜਿੰਨਾ ਮਰਜ਼ੀ ਕੰਮ ਹੋਵੇ ਕਿਤੇ, ਉਹਨੇ ਵਿਚਾਰੇ ਨੇ ਆਉਣਾ ਹੀ ਆਉਣਾ ਵਾ। ਹਾਲੇ ਮੰਮੀ ਸੋ ਘੱਟ ਧਿਆਨ ਕਰਦੇ ਆ, ਤੇ ਪਰ ਉਹ ਤੇ ਕਿਤੇ ਇੰਨਾ ਕਰਦੇ ਆ ਨਾ ਕਿਤੇ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਚੱਲ ਪੁੱਤ ਆਪੇ ਆ ਜਾਣਗੇ, ਕੋਈ ਗੱਲ ਨਹੀਂ। ਆਉਣਾ ਹੀ ਉਹਨਾਂ ਨੇ ਹੀ ਆਉਣਾ, ਮੈਂ ਕਿੰਨਾ ਕੁ ਚਿਰ ਆਉਣਾ ਵਾ।
ਆ
ਪੁੱਤ ਜੀਤ ਉਹਦਾ ਬੜਾ ਕਰਦਾ ਵਾ ਆਉਣ ਨੂੰ, ਤੈਨੂੰ ਪਤਾ ਹੀ ਉਹ ਨਹੀਂ ਆਇਆ ਗਿਆ, ਟਾਈਮ ਨਹੀਂ ਉਹਦਾ।
ਚਲੋ ਚਲੋ ਕੋਈ ਗੱਲ ਨਹੀਂ ਮਾਸੀ ਜੀ, ਆਹੋ ਕੰਮ ਵੀ ਫਿਰ ਕਰਨੇ ਪੈਂਦੇ ਆ।
ਹਾਂਜੀ।
ਆ
ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਜੋਤ ਨੂੰ।
ਮੈਂ ਫੜਾਵਾਂ ਨਹੀਂ ਤੇ?
ਨਹੀਂ ਨਹੀਂ, ਮੈਂ ਫੜਾ ਦਿੰਦੀ।
ਚੱਲ ਆਪੇ ਹੀ ਦਾੜ ਥੱਲੇ ਆ ਗਈ ਹੈ। ਮੈਂ ਸੋਚਣ ਦੀ ਸੀ ਵੀ ਕਿਹੜੇ ਬਹਾਨੇ ਨਾਲ ਇਹਨੂੰ ਕਵਾਂ, ਤੇ ਚੰਗਾ ਹੋਇਆ ਇਹਨੇ ਆਪੇ ਹੀ ਗੱਲ ਛੇੜ ਲਈ ਕਿ ਪਿੰਡੋਂ ਨਹੀਂ ਆਇਆ ਕੋਈ। ਹੁਣ ਮੈਂ ਜਾਪਦਾ ਨਾ ਸ਼ਰਮ ਦੀ ਮਾਰੀ ਤਾਂ ਹੀ ਉੱਠ ਕੇ ਚਲ ਗਈ ਹੈ। ਚੱਲ ਤਾਂ ਮੇਰਾ ਕੰਮ ਤੇ ਬਣ ਗਿਆ।
ਪਿੰਦਰ,
ਹਾਂ ਜੋਤ।
ਇੱਥੇ ਬੈਠੇ ਕੀ ਕਰਨ ਦੇ ਸੀ ਮੰਮੀ ਨਾਲ?
ਕੋਹ ਵੀ ਨਹੀਂ ਕਰਨਾ ਕੀ, ਕਿਉਂ ਕੀ ਹੋਇਆ ਵਾ?
ਮੰਮੀ ਨੂੰ ਕੀ ਕਹਿਣ ਦੇ ਸੀ ਤੁਸੀਂ?
ਮੰਮੀ ਨੂੰ ਤੇ ਜੋਤ ਕੁਛ ਵੀ ਨਹੀਂ ਕਿਹਾ ਮੈਂ। ਮੈਂ ਤਾਂ ਸਗੋਂ ਹਾਲ ਚਾਲ ਪੁੱਛਣ ਦੀ ਆ ਵੀ ਠੀਕ ਵਾ ਹੁਣ ਤੁਸੀਂ।
ਰੁਪਿੰਦਰ, ਜਦੋਂ ਦੇ ਆਉਂਦੇ ਆ ਤੇਰੇ ਪੇਕੇ, ਮੈਂ ਬੜੀ ਸੇਵਾ ਕਰਨੀ ਆ। ਮੈਂ ਕਦੇ ਫਰਕ ਨਹੀਂ ਕੀਤਾ ਤੁਹਾਡੀ ਮਾਂ 'ਚ ਤੇ ਆਪਣੀ ਮਾਂ 'ਚ। ਮੈਨੂੰ ਤੇ ਉਹ ਵੀ ਓਨੇ ਪਿਆਰੇ ਲੱਗਦੇ ਆ ਜਿੰਨੀ ਮੈਨੂੰ ਆਪਣੀ ਮਾਂ ਪਿਆਰੀ ਲੱਗਦੀ ਆ। ਪਰ ਅੱਜ ਜੋ ਤੂੰ ਮੰਮੀ ਨੂੰ ਕਿਹਾ ਵਾ ਨਾ, ਉਹ ਮੈਂ ਕੰਨੀ ਸੁਣਿਆ ਵਾ। ਕੀ ਗੱਲ, ਤੇਰੇ ਪੇਕੇ ਨਹੀਂ ਆ ਕੇ ਰਹਿੰਦੇ? ਮੰਮੀ ਵਿਚਾਰਿਆਂ ਨੂੰ ਤੇ ਮੈਂ ਰੱਖ ਲਿਆ, ਉਹ ਤੇ ਰਹਿੰਦੇ ਹੀ ਨਹੀਂ। ਤੇ ਇਹ ਕਿੱਦਾਂ ਦੀ ਗੱਲ ਹੋਈ ਵੀ ਤੁਹਾਡੇ ਪੇਕੇ ਕਹਿੰਦੇ ਸਾਨੂੰ ਤੇ ਕੁੜੀ ਦੇ ਘਰ ਦਾ ਪਾਣੀ ਚੰਗਾ ਨਹੀਂ ਲੱਗਦਾ? ਕੀ ਗੱਲ, ਉਹ ਰਾਤਾਂ ਆਣ ਆਣ ਕੇ ਰਹਿੰਦੇ ਨਹੀਂ ਹੈਗੇ?
ਤੇ ਜੋਤ, ਮੈਂ ਸੱਚ ਕਿਹਾ, ਇਹਦੇ ਵਿੱਚ ਝੂਠ ਤੇ ਕੁਛ ਨਹੀਂ ਕਿਹਾ। ਕਿਹੜੇ ਮਾਂ ਪਿਓ ਆ ਜਿਹੜੇ ਧੀਆਂ ਦੇ ਘਰ ਆ ਕੇ ਤੇ ਪੰਜ ਪੰਜ ਦਿਨ ਰਹਿੰਦੇ ਆ? ਇਹਦੇ ਵਿੱਚ ਝੂਠ ਤੇ ਕੁਛ ਨਹੀਂ ਹੈਗਾ।
ਵੇਖ ਰੁਪਿੰਦਰ, ਜਦੋਂ ਹੀਗੇ ਡੈਡੀ ਘਰ, ਮੰਮੀ ਬਿਲਕੁਲ ਨਹੀਂ ਆਉਂਦੇ, ਤੇ ਜੇ ਹੁਣ ਇੱਕ ਦਿਨ ਉਹ ਰਹਿ ਪਏ ਆ ਤੇ ਕੋਈ ਤੰਗੀ ਵਾਲੀ ਗੱਲ ਨਹੀਂ ਆ। ਨਾਲੇ ਤੈਨੂੰ ਕਾਹਦੀ ਤੰਗੀ ਹੋਣ ਡਈ ਆ? ਸਾਂਭਣ ਮੈਂ ਡਈ ਆ, ਦਵਾਈ ਲੈਣ ਇਹ ਜਾਣ ਡੇ ਆ, ਤੁਹਾਨੂੰ ਕਾਹਦੀ ਮੁਸ਼ਕਲ ਵਾ?
ਜੋਤ, ਜੇ ਮੈਂ ਬੋਲਣ ਨਹੀਂ ਨਾ ਦਈ, ਇਹਦਾ ਮਤਲਬ ਇਹ ਨਹੀਂ ਵੀ ਤੂੰ ਜੋ ਮੂੰਹ ਆਏ ਬੋਲੀ ਜਾਵੇਂ। ਜੇ ਮੈਂ ਸੱਚੀਆਂ ਸੁਣਾਈਆਂ ਵਾ ਨਾ, ਤਾਂ ਹੁਣ ਤੜਫਣ ਕੋ ਡਈ ਆ।
ਰੁਪਿੰਦਰ,
ਮੇਰੀ ਮਾਂ ਕਿੰਨਾ ਕੁ ਰਹਿੰਦੀ ਇੱਥੇ ਆ ਕੇ? ਆਉਂਦੇ ਆ ਨਾ, ਸਾ ਦਿਨ ਆਉਂਦੇ ਆ, ਮੁੜ ਕੇ ਫੇਰ ਆਪਣੇ ਘਰ ਜਾਂਦੇ ਆ। ਜੋਤ, ਆ ਜਿਹੜੀ ਦਵਾਈ ਲੈਣ ਵਾਲੀ ਗੱਲ ਵਾ ਨਾ, ਇਹ ਮੈਨੂੰ ਹੁਣ ਪਤਾ ਲੱਗੀ ਆ। ਨਾਲੇ ਤੂੰ ਘਰ ਕਿਉਂ ਨਹੀਂ ਦੱਸਿਆ? ਨਾ ਇਹ ਗੱਲ ਦਾ ਮੰਮੀ ਨੂੰ ਪਤਾ, ਨਾ ਸਾਨੂੰ ਪਤਾ। ਤੂੰ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ। ਤੇ ਨਾਲੇ ਮੇਰੀ ਗੱਲ ਸੁਣ, ਭਰਾ ਭਰਜਾਈ ਹੈ ਨਹੀਂ ਦਵਾਈ ਦਵਾਉਣ ਨੂੰ? ਕੀ ਗੱਲ, ਉਹ ਚੰਗੇ ਭਲੇ ਆ?
ਵੇਖ ਰੁਪਿੰਦਰ, ਮੈਂ ਆ ਤੇਰੇ ਤੋਂ ਵੱਡੀ, ਤੈਨੂੰ ਇਹ ਗੱਲ ਕਹਿਣ ਦਾ ਕੋਈ ਹੱਕ ਨਹੀਂ ਆ ਵੀ ਤੇਰੀ ਮਾਂ ਇੱਥੇ ਕਿਉਂ ਰਹਿਣ ਡਈ ਆ, ਭਰਾ ਭਰਜਾਈ ਦਵਾਈ ਨਹੀਂ ਦਵਾ ਸਕਦੇ। ਜੇ ਭਰਾ ਨਾ ਹੋਣ, ਕੀ ਗੱਲ, ਧੀਆਂ ਕੰਮ ਨਹੀਂ ਆਉਂਦੀਆਂ? ਧੀਆਂ ਨਹੀਂ ਮਾਂ ਪਿਓ ਨੂੰ ਸਾਂਭਦੀਆਂ? ਜੇ ਇੱਕ ਦੋ ਦਿਨ ਮੇਰੇ ਕੋਲ ਰਹਿ ਹੀ ਪਏ ਆ ਤੇ ਫਿਰ ਕੀ ਹੋ ਗਿਆ? ਇੰਨਾ ਚਿਰ ਉਹਨਾਂ ਨੇ ਮੈਨੂੰ ਸਾਂਭਿਆ ਤੇ ਜੇ ਦੋ ਦਿਨ ਮੈਂ ਸਾਂਭ ਲੂੰਗੀ ਤੇ ਫਿਰ ਕੀ ਹੋ ਚੱਲਾ ਵਾ? ਤੂੰ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ, ਚੰਗੀਆਂ ਨਹੀਂ ਲੱਗਦੀਆਂ। ਸਮੇਂ ਦਾ ਪਤਾ ਨਹੀਂ ਕਿਤੇ ਤੇ ਕਿੱਦਾਂ ਦਾ ਆ ਜਾਣਾ।
ਨਹੀਂ, ਤੂੰ ਕਹਿਣਾ ਕੀ ਚਾਹੁੰਦੀ ਆ? ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ। ਮੈਂ ਜਾ ਕੇ ਤੇ ਮੰਮੀ ਨੂੰ ਸਾਰੀ ਗੱਲ ਦੱਸ ਦੇਣੀ ਆ।
ਜੋ ਤੂੰ ਦੱਸਣਾ ਨਾ, ਜਾ ਕੇ ਮੰਮੀ ਨੂੰ ਦੱਸ ਦੇ। ਮੈਂ ਫਿਰ ਜਦੋਂ ਭਾਜੀ ਨੂੰ ਦੱਸਿਆ ਨਾ, ਫਿਰ ਤੁਹਾਡੇ ਮਿਰਚਾਂ ਲੱਗਣੀਆਂ।
ਨਾਲੇ ਮਰਜ਼ੀਆਂ ਆਪਣੀਆਂ ਕਰਨ ਦੀ ਆ, ਉਲਟਾ ਸਾਨੂੰ ਦਈ ਗੱਲਾਂ ਸੁਣਾਉਣ।
ਮੈਂ ਕਾਹਦੀ ਗੱਲ ਸੁਣਾਈ ਆ? ਗੱਲ ਤੇ ਤੁਸੀਂ ਮੇਰੀ ਮਾਂ ਨੂੰ ਕਰਨ ਡੇ ਜੇ, ਬੁਲਾਉਣਾ ਤੇ ਦੂਰ ਵਾ, ਜਦੋਂ ਮੈਂ ਓਲੇ ਹੋ ਜਾਂਦੀ ਆ।
ਗੱਲ ਮੈਂ ਕਾਹਦੀ ਸੁਣਾਈ ਆ? ਉਹਨਾਂ ਨੇ ਪਿੰਡ ਵੱਲੋਂ ਪੁੱਛਿਆ ਤੇ ਮੈਂ ਦੱਸਤਾ ਵੀ ਨਹੀਂ ਉਹ ਆਏ ਹੈਗੇ ਤੇ ਨਾ ਉਹ ਬਹੁਤਾ ਆਉਂਦੇ ਹੀ ਆ। ਇਹਦੇ ਵਿੱਚ ਝੂਠ ਨਹੀਂ ਕੁਝ ਵੀ ਕਿਹਾ, ਤੇਰੇ ਸਾਹਮਣੇ ਹੀ ਆ। ਉਹ ਮਹੀਨਾ ਮਹੀਨਾ ਆ ਕੇ ਰਹਿੰਦੇ ਸੀ ਤੇਰੇ ਮਾਂ ਵਾਂਗੂ ਇੱਥੇ।
ਪਰ ਰੁਪਿੰਦਰ, ਮੇਰੀ ਮਾਂ ਕਿਹੜਾ ਰੁਪਿੰਦਰ ਮਹੀਨਾ ਮਹੀਨਾ ਰਹਿੰਦੀ ਆ? ਕਿਉਂ ਡਈ ਆ ਗੱਲਾਂ ਕਰਨ? ਜੋ ਦੋ ਦਿਨ ਆ ਗਏ ਆ ਤੇ ਉਹਨਾਂ ਦਾ ਮਨ ਕਿਉਂ ਡਈ ਆ ਸਾੜਨ?
ਮੈਂ ਮਨ ਨਹੀਂ ਸਾੜਨ ਦੀ ਜੋਤ, ਮੈਂ ਤਾਂ ਉਦਾਂ ਵਿਹਾਰੀ ਗੱਲ ਕੀਤੀ ਸੀ। ਗੱਲ ਦੀ ਗਲੈਨ ਤੇ ਤੂੰ ਆਪ ਬਣਾ ਕੇ ਬਹਿ ਗਈ ਆ।
ਮੈਨੂੰ ਨਾ ਇਹਦੇ 'ਚ ਕੁਝ ਵੀ ਵਹਿਰਾ ਨਹੀਂ ਲੱਗਾ ਤੇ ਮੈਂ ਤੈਨੂੰ ਇਹੋ ਹਦਾਇਤ ਦਿੰਨੀ ਆ ਵੀ ਗਾਂਹ ਤੋਂ ਮੇਰੇ ਘਰ ਵਾਲਿਆਂ ਨੂੰ ਕੋਈ ਗੱਲ ਕਰੀ।
ਤੂੰ ਨਹੀਂ ਏਦਾਂ ਹਟਣਾ, ਮੈਂ ਦੱਸਦੀ ਮੰਮੀ ਨੂੰ। ਹੱਦ ਹੋਈ ਆ।
ਅਰੇ ਇੱਥੇ ਤੇ ਸਮਾਂ ਹੀ ਨਹੀਂ ਹੈ ਕਿਸੇ ਨੂੰ ਗੱਲ ਕਰਨ ਦਾ। ਜੇ ਗੱਲ ਕਹਿ ਦੋ ਤੇ ਮੈਂ ਮੰਮੀ ਨੂੰ ਦੱਸਣੀ ਆ, ਸਹੀ ਗੱਲ ਵੀ ਕਰੋ ਤੇ ਇਹਨਾਂ ਨੂੰ ਗਲਤ ਲੱਗਦੀ ਆ। ਹੁਣ ਜੇ ਤੂੰ ਮੰਮੀ ਨੂੰ ਕਿਹਾ ਵਾ ਤੇ ਮੈਂ ਤੈਨੂੰ ਕਹਿਣਾ ਤੇ ਹੈਗਾ ਹੀ ਆ ਨਾ। ਹੱਦ ਹੋ ਗਈ ਆ, ਹੁਣ ਤੇ ਮੈਨੂੰ ਇਹਨਾਂ ਨੂੰ ਦੱਸਣਾ ਹੀ ਪੈਣਾ ਵਾ। ਅੱਗੇ ਤੇ ਕਈ ਗੱਲਾਂ ਵਾ ਜਿਹੜੀਆਂ ਮੈਂ ਇਹਨਾਂ ਨੂੰ ਦੱਸਦੀ ਨਹੀਂ ਹੈਗੀ। ਜੇ ਰੁਪਿੰਦਰ ਨੇ ਮੰਮੀ ਨਾਲ ਗੱਲ ਕੀਤੀ ਨਾ, ਮੈਂ ਵੀ ਸਾਰੀ ਗੱਲ ਸਾਫ਼-ਸਾਫ਼ ਦੱਸ ਦੇਣੀ ਆ।
ਪਰਮੀਤ, ਕੀ ਗੱਲ ਸੀ? ਬੜੀ ਕਾਹਲੇ ਕਾਹਲੇ ਗਏ ਸੀ ਉਧਰ?
ਸੰਦੀਪ ਡਈ ਫੋਨ ਕਰਨ।
ਹਾਂ।
ਤੇ ਡਈ ਸੀ ਔਖੀ ਹੁਣ, ਪਹਿਲਾਂ ਜਾਣ ਨਹੀਂ ਦੇਣ ਦੇ ਤਾਈ ਜੀ ਨੂੰ। ਤੇ ਹੁਣ ਜੇ ਚਲੇ ਗਿਆ ਤੇ ਕਹਿਣ ਤੁਸੀਂ ਛੱਡ ਕੇ ਕਿਉਂ ਆਏ ਜੇ?
ਅੱਛਾ। ਮੇਰੇ ਨਾ ਅੱਗੇ ਵੀ ਦਿਮਾਗ 'ਚ ਇਹੋ ਗੱਲ ਸੁੱਝਣ ਡਈ ਦੀ ਸੀ ਕਿ ਜਿਹੜੀ ਸੰਦੀਪ ਨੇ ਫੋਨ ਕੀਤਾ ਪਰਮੀਤ ਨੂੰ, ਗੱਲ ਕੀ ਆ? ਤੇ ਗੱਲ ਫਿਰ ਉਹੀ ਉਹਨਾਂ ਨੂੰ ਰੜਕਣ ਡਈ ਆ ਨਾ ਵੀ ਤੁਸੀਂ ਛੱਡ ਕੇ ਕਿਉਂ ਆਏ ਹੋ, ਇਹ 'ਚ ਸਾਡਾ ਕੀ ਕਸੂਰ ਆ?
ਆਹੋ, ਹੁਣ ਜੋਤ ਕਹਿਣ ਡਈ ਤੇ ਹੁਣ ਆਪਾਂ ਲੈ ਆਉਂਦੇ ਤਾਂ ਉਹਨਾਂ ਕਹਿਣਾ ਛੱਡ ਕੇ ਨਹੀਂ ਗਏ। ਜੇ ਛੱਡ ਆਏ ਤਾਂ ਹੁਣ ਇਹਨਾਂ ਤੋਂ ਬੁਰੇ।
ਉਹ ਤਾਈ ਜੀ ਵਿਚਾਰੇ ਜਾਣ ਲੱਗੇ ਵੀ ਕਹਿਣ ਡੇ ਸੀ ਕਿ ਮੈਂ ਦਵਾਈ ਲਿਆਣੀ ਆ, ਮੈਂ ਟੈਸਟ ਕਰਾਉਣੇ ਆ। ਤੇ ਜੇ ਜੋਤ ਨੇ ਜ਼ੋਰ ਭਰ ਕੇ ਉਹਨਾਂ ਨੂੰ ਰੱਖ ਹੀ ਲਿਆ ਉੱਥੇ, ਤੇ ਇਹ 'ਚ ਕਿਹੜੀ ਮਾੜੀ ਗੱਲ ਆ?
ਆਹੋ, ਉਹ ਤਾਂ ਗੱਲ ਹੈਗੀ, ਪਰ ਇਹ ਸਮਝਣ ਫੇਰ ਆ ਨਾ।
ਅੱਛਾ, ਕੀ ਕਹਿੰਦੀ ਸੀ ਤੈਨੂੰ?
ਕਹਿਣਾ ਕੀ ਸੰਦੀਪ ਨੇ, ਕਹਿਣ ਡਈ ਵੀ ਤੁਸੀਂ ਛੱਡ ਕੇ ਕਿਉਂ ਆਏ। ਉਹ ਗੱਲਾਂ ਗੱਲਾਂ ਵਿੱਚ ਮੇਰੇ ਕੋਲ ਨਿਕਲ ਗਿਆ ਮੂੰਹ ਚੋਂ ਵੀ ਦਵਾਈ ਉੱਥੇ ਟੈਸਟ ਕਰਾ ਦੇਣਗੇ ਜੋਤ ਹੁਣੇ। ਤੇ ਉਹ ਉੱਥੋਂ ਦੁਆਲੇ ਹੋ ਗਈ, ਕਹਿੰਦੀ ਕੀ ਗੱਲ ਆਪਾਂ ਟੈਸਟ ਨਹੀਂ ਕਰਾ ਕੇ ਦੇ ਸਕਦੇ?
ਅੱਛਾ। ਕੋਈ ਗੱਲ ਨਹੀਂ ਪਰਮੀਤ, ਇਹਨਾਂ ਦੀ ਤੂੰ ਟੈਨਸ਼ਨ ਨਾ ਲਿਆ ਕਰ। ਇਹਨਾਂ ਦੇ ਦਿਮਾਗ ਥੋੜੇ ਖਰਾਬ ਹੋ ਗਏ ਦੇ ਆ।
ਹਾਂਜੀ।
ਠੀਕ ਹੈ ਨਾ? ਤੇ ਇਹ 'ਚ ਕਿਹੜਾ ਹੀ ਮਾੜਾ ਕਰ ਦਿੱਤਾ ਆ? ਜੇ ਉਹ ਰਹੀ ਆ ਤਾਈ ਜੀ, ਆਪਣੀ ਕੁੜੀ ਕੋਲ ਹੀ ਰਹੀ ਆ ਉੱਥੇ।
ਉਹ ਤਾਂ ਗੱਲ ਠੀਕ ਆ।
ਆਪੇ 2 ਦਿਨ ਰਹਿ ਕੇ ਤੇ ਆ ਜਾਏਗੀ। 2 ਦਿਨ ਤੇ ਕਮ ਸੇ ਕਮ ਤਾਈ ਜੀ ਦੇ ਚੰਗੇ ਨਿਕਲਣਗੇ। ਉੱਥੇ ਬੈਠੇਗੀ ਰਮਾਨ ਨਾਲ। ਘਰ ਕਿਹੜਾ ਇਹ ਬਹਿਣ ਦਿੰਦੇ ਆ, ਕਿਤੇ ਇਹ ਕਰਦੇ ਮੰਮੀ, ਕਿਤੇ ਇਹ ਕਰਦੇ ਮੰਮੀ। ਠੀਕ ਨਹੀਂ?
ਉਹ ਤਾਂ ਗੱਲ ਕੋਈ ਨਹੀਂ ਵੀ ਰਹਿ ਪਏ ਕੁੜੀ ਕੋ ਰਹੇ ਆ, ਆਪੇ ਟੈਸਟ ਕਰਵਾ ਦੇਗੀ।
ਹੂੰ।
ਹੁਣ ਜਦੋਂ ਤਾਈ ਜੀ ਆਣਗੇ ਤੇ ਸੰਦੀਪ ਨੇ ਵੀ ਹੁਣ ਉਹਨਾਂ ਦੀ ਕਲਾਸ ਲਾਉਣੀ ਆ ਵੀ ਤੁਸੀਂ ਉੱਥੇ ਕਿਉਂ ਰੁਕੇ ਜੇ।
ਉਹ ਕੋਈ ਗੱਲ ਨਹੀਂ, ਉਹ ਬਾਅਦ ਦੀ ਗੱਲ ਆ। ਤੂੰ ਫਿਕਰ ਨਾ ਕਰਿਆ ਕਰ ਚੰਗਾ ਬਹੁਤਾ ਜ਼ਿਆਦਾ। ਤੇ ਬਾਕੀ ਮੇਰੀ ਗੱਲ ਸੁਣ, ਅੱਗੇ ਤੋਂ ਨਾ ਸੰਦੀਪ ਫੋਨ ਕਰੇਗੀ ਨਾ ਵੀ ਦੀਦੀ ਘਰ ਆਇਓ, ਤੇ ਬਹੁਤਾ ਇਹਨਾਂ ਦੇ ਘਰ ਜਾਣ ਦੀ ਵੀ ਪਰਮੀਤ ਲੋੜ ਨਹੀਂ।
ਹਾਂਜੀ।
ਇਹਨੂੰ ਕਹਿਣਾ ਫੋਨ ਤੇ ਮੈਨੂੰ ਦੱਸ ਦੇ ਜਿਹੜੀ ਗੱਲ ਹੈਗੀ ਆ।
ਮੈਂ ਤਾਂ ਕਹਿ ਕੇ ਆਈ ਹਾਂ, ਮੈਂ ਕਿਹਾ ਤੂੰ ਮੈਨੂੰ ਘਰ ਸੱਦ ਕੇ ਜੇ ਬੇਇੱਜ਼ਤੀ ਕਰਨ ਡਈ ਹੈ ਤੇ ਮੈਨੂੰ ਫੋਨ ਤੇ ਦੱਸ ਦਿੰਦੀ।
ਹੂੰ।
ਮੈਂ ਨਹੀਂ ਹੁਣ ਅੱਗੇ ਤੋਂ ਜਾਣਾ, ਆਪੇ ਇੱਥੇ ਆ ਜਾਇਆ ਕਰ ਜਿਹੜੀ ਗੱਲ ਕਰਨੀ ਹੁੰਦੀ ਹੈ।
ਚੱਲ ਬਹੁਤੀ ਟੈਨਸ਼ਨ ਨਾ ਲੈ ਤੂੰ, ਠੀਕ ਆ?
ਹਾਂਜੀ।
ਚਾਹ ਲਿਆ ਮੇਰੇ ਲਈ ਘੁੱਟ ਬਣਾ ਕੇ, ਸਿਰ ਪੀੜ ਹੋਣ ਡਈ ਦੀ ਆ।
ਚਲੋ ਠੀਕ।
ਲੈ ਦੱਸ, ਹੈ ਸੰਦੀਪ ਦਾ ਵੀ ਦਿਮਾਗ ਖਰਾਬ ਹੋਇਆ। ਤੂੰ ਘਰ ਸੱਦ ਕੇ ਤੇ ਉਹਨੂੰ ਉਹਦੇ ਦੁਆਲੇ ਹੋਣ ਡਈ ਦੀ ਆ। ਇਹਦੇ ਵਿੱਚ ਪਰਮੀਤ ਦਾ ਕੀ ਕਸੂਰ ਆ?